ਰਾਹ ਵੀ ਧੋਖਾ ਦੇਣਗੇ। ਸੋ ਪੰਜਾਬ ਸੋਹਣ ਸਿੰਘ ਜੀ ਠੰਡਲ ਸਾਡੇ ਵਿਚਕਾਰ ਪਹੁੰਚ ਚੁੱਕੇ ਹਨ। ਉਹਨਾਂ ਨੂੰ ਮੈਂ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ ਹਾਂ। ਉਹਨਾਂ ਦੇ ਨਾਲ ਹੋਰ ਵੀ ਗੱਲਬਾਤ ਕਰਦਾ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਤੇ
ਸੋਹਣ ਸਿੰਘ ਠੰਡਲ ਜਿੰਦਾਬਾਦ! ਸਰਦਾਰ ਸੋਹਣ ਸਿੰਘ ਠੰਡਲ ਜਿੰਦਾਬਾਦ!
ਸੋ ਠੰਡਲ ਸਾਹਿਬ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ।
ਦੇ ਵਿੱਚ ਕੀ ਹੋ ਰਿਹਾ? ਜਿਸ ਦਿਨ ਦਾ ਡਾਕਟਰ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਦੇ ਵਿੱਚ ਗਿਆ, ਉਸ ਤੋਂ
ਅੱਜ ਜਿਹੜਾ ਇਕੱਠ ਆ, ਅੱਜ ਲੋਕਾਂ ਦਾ ਇਕੱਠ ਦੱਸਦਾ ਵੀ ਪਿੱਛੇ ਇਹਦੇ ਵਿੱਚ ਕੋਈ ਉਤਸ਼ਾਹ ਹੈਗਾ। ਇਹ ਬੜੇ ਦੇਰ ਬਾਅਦ ਤੁਸੀਂ ਜਾਊਗਾ। ਬਾਕੀ ਸਾਡੀ ਜਥੇਬੰਦੀ ਬੈਠੀ, ਤੁਸੀਂ ਨੂੰ ਜਾਣਦੇ ਆ, ਸਾਰੀਆਂ ਗੱਲਾਂ ਸੁਣਦੇ ਆ, ਮੈਂ ਕੀ ਦੱਸਾਂ, ਸਾਰਿਆਂ ਨੂੰ ਪਤਾ ਵੀ ਕੀ ਹਾਲਾਤ ਆ, ਕੀ ਗਵਰਨਮੈਂਟ ਕਰਦੀ ਆ।
ਹਸਪਤਾਲ ਵੀ ਬਣਾ ਕੇ ਦਿੱਤੇ, ਧਰਮਸ਼ਾਲਾਵਾਂ, ਤੁਹਾਡੇ ਸ਼ਮਸ਼ਾਨ ਘਾਟ, ਕੋਈ ਕਸਰ ਇਹੋ ਜਿਹੀ ਛੱਡੀ ਨਹੀਂ। ਸਭ ਤੋਂ ਵੱਧ ਮੇਰੀ ਪ੍ਰਾਇਓਰਟੀ ਸੀ ਪੀਣ ਦੇ ਪਾਣੀ ਦੀ। ਇਹ ਵੀ ਸਮਾਂ ਹੁੰਦਾ ਸੀ ਕਿ 10-10 ਪਿੰਡਾਂ ਨੂੰ ਸਕੀਮ ਆਉਂਦੀ ਸੀ। ਅੱਜ ਪੁੱਛੋ ਤੁਸੀਂ ਪਿਛਲੇ ਸਮੇਂ ਦੇ ਵਿੱਚ ਕਿ 7 ਸਾਲਾਂ ਦੇ ਵਿੱਚ ਡਾਕਟਰ ਰਾਜਕੁਮਾਰ ਨੇ ਕਿੰਨੀਆਂ ਪਾਣੀ ਦੀਆਂ ਸਕੀਮਾਂ ਆਪਣੇ ਚੱਬੇਵਾਲ ਦੇ ਵਿੱਚ ਦਿੱਤੀਆਂ। ਨਹੀਂ ਤਾਂ ਮੇਰੀ ਜਿਹੜੀ ਲਿਸਟ ਆ, ਉਹ 100 ਤੋਂ ਵੱਧ ਹੀ ਆ। ਸੋ ਇਸ ਕਰਕੇ ਵੀਰੋ, ਕੰਮ ਕਰਨਾ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਉਂਦਾ। ਕਿਉਂ ਆਉਂਦਾ? ਇਹ ਗੱਲ ਅੱਜ ਇਹ ਸਭ ਤੋਂ ਪਹਿਲਾਂ ਵਿਚਾਰਨ ਵਾਲੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਇਹ ਗੱਲ ਕਿਉਂ ਆਉਂਦੀ ਹੈ? ਵੀਰੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਤੁਹਾਡੀ ਪੰਜਾਬੀਆਂ ਦੀ ਪਾਰਟੀ ਹੈ। ਇਹਦਾ ਵੱਡਾ ਇਤਿਹਾਸ ਹੈ 104 ਸਾਲ ਦਾ। ਸਾਡੇ ਪੁਰਖਿਆਂ ਨੇ ਆਪਣੇ ਗੁਰੂ ਘਰ ਨੂੰ ਬਚਾਉਣ ਲਈ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਥਾਪਿਤ ਕੀਤੀ, ਉੱਥੇ ਉਹਦੀ ਤਾਕਤ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕੀਤੀ, ਜਿਹੜਾ ਨਿਰੰਤਰ ਵੱਡੇ ਵੱਡੇ ਸੰਘਰਸ਼ ਕਰਦਾ ਰਿਹਾ, ਮੋਰਚੇ ਲੱਗਦੇ ਰਹੇ। ਜੈਤੋ ਦਾ ਮੋਰਚਾ, ਨਨਕਾਣਾ ਸਾਹਿਬ ਦਾ ਸਾਕਾ, ਆਹ ਸਾਡਾ ਧਰਮ ਯੁੱਧ ਮੋਰਚਾ, ਨਾਲ ਨਾਲ ਚਾਬੀਆਂ ਦਾ ਮੋਰਚਾ, ਹੋਰ ਵੀ ਜਿਹੜੇ ਚਾਹੇ ਅਜੋਕੇ ਸਮੇਂ ਦੇ ਅੰਦਰ ਜਿਹੜਾ ਕਪੂਰੀ ਦਾ ਮੋਰਚਾ, ਜਿਹੜਾ ਤੁਹਾਡਾ ਐਮਰਜੈਂਸੀ ਦੇ ਖਿਲਾਫ ਮੋਰਚਾ, ਇਹ ਕਿਹਨੇ ਲਾਏ? ਸ਼੍ਰੋਮਣੀ ਅਕਾਲੀ ਦਲ ਨੇ ਲਾਏ। ਔਰ ਆਜ਼ਾਦੀ ਤੋਂ ਬਾਅਦ ਦੇਸ਼ ਦੇ ਅੰਦਰ ਇੱਕੋ ਇੱਕ ਲੀਡਰ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਹਨੇ 17 ਸਾਲ ਜੇਲ੍ਹ ਕੱਟੀ ਹੋਵੇ ਔਰ ਉਹ ਲੀਡਰ ਪੰਜ ਵਾਰੀ ਮੁੱਖ ਮੰਤਰੀ ਬਣਿਆ। ਅੱਜ ਜੋ ਪੰਜਾਬ ਦੇ ਵਿੱਚ ਤੁਹਾਨੂੰ ਨਜ਼ਰ ਆਉਂਦਾ ਹੈ, ਤੁਹਾਡਾ ਨੇੜੇ ਫੋਕਲ ਪੁਆਇੰਟ ਆ ਰਾਜਪੁਰ ਭਾਈਆਂ, ਤੁਹਾਡਾ ਫੋਕਲ ਪੁਆਇੰਟ ਆ ਫਗਲਾਣੇ, ਜਿੰਨੀਆਂ ਮੰਡੀਆਂ ਇਹ ਕਿਹਨੇ ਬਣਾਈਆਂ? ਸਰਦਾਰ ਪ੍ਰਕਾਸ਼ ਸਿੰਘ ਬਾਦਲ। ਮਹਿਸੂਸ ਕਰਦਾ ਹੈ ਕਿ ਹਿੰਦੁਸਤਾਨ ਦੇ ਅੰਦਰ ਸਰਕਾਰ ਨੇ ਕੁਝ ਘਰਾਣਿਆਂ ਨੂੰ ਦੇਸ਼ ਦੀ ਵੱਡੀ ਦੌਲਤ ਲੁਟਾਈ ਹੈ ਤੇ ਬਾਕੀ ਸਾਰਾ ਦੇਸ਼ ਹੈ ਗਰੀਬੀ ਦੀ ਰੇਖਾ ਤੇ ਚਲੇ ਗਿਆ। ਤੁਸੀਂ ਹੈਰਾਨ ਹੋਵੋਗੇ ਕਿ ਜਿੰਨਾ ਪੈਸਾ ਉਹ ਪੰਜ ਛੇ ਘਰਾਣਿਆਂ ਨੂੰ ਮਾਫ ਕਰਤਾ, ਬੈਂਕਾਂ ਦਾ ਮਾਫ ਕਰ ਦਿੱਤਾ, ਜੇ ਓਨਾ ਪੈਸਾ ਕਿਤੇ ਕਿਸਾਨਾਂ ਦਾ ਮਾਫ ਕੀਤਾ ਹੁੰਦਾ ਤੇ ਅੱਜ ਕਿਸਾਨ ਸੜਕਾਂ ਤੇ ਨਾ ਰੁਲਦਾ। ਸੋ ਇੱਕ ਪਾਸੇ ਲੱਖਾਂ ਦੀ ਤਾਦਾਦ ਵਿੱਚ ਲੋਕ ਸੀ, ਇੱਕ ਪਾਸੇ ਪੰਜ ਛੇ ਦੀ ਗਿਣਤੀ ਹੈ, ਪਰ ਮੋਦੀ ਜੀ ਨੇ ਪੰਜ ਛੇ ਨੂੰ ਪ੍ਰੈਫਰੈਂਸ ਦਿੱਤੀ। ਆਪਾਂ ਨੂੰ ਬਹੁਤ ਵੱਡੀ ਜਿਹੜੀ ਸੱਟ ਮਾਰੀ, ਜਦੋਂ ਨੋਟਬੰਦੀ ਕੀਤੀ, ਤੁਹਾਡੇ ਘਰਾਂ ਚੋਂ, ਤੁਹਾਡੇ ਜੇਬਾਂ ਚੋਂ ਪੈਸੇ ਕਢਾ ਕੇ ਸਾਰੇ ਲੈ ਲਏ ਗਏ ਤੇ ਉਸ ਤੋਂ ਬਾਅਦ ਲੋਕਾਂ ਨੂੰ ਜੇਬ ਦੇ ਵਿੱਚ ਨੋਟ ਜਿਹੜੇ ਆਉਣੇ ਔਖੇ ਹੋ ਗਏ। ਇਵੇਂ ਹੀ ਹੋਰ ਵੀ ਬਹੁਤ ਸਾਰੀਆਂ ਗੱਲਾਂ ਪੰਜਾਬ ਦੇ, ਵਿਸ਼ੇਸ਼ ਤੌਰ ਤੇ ਪੰਜਾਬ ਦਾ ਕਿਸਾਨ ਕਿਵੇਂ ਸੜਕਾਂ ਤੇ ਕਿੰਨੇ ਮੁੰਡੇ ਰੋਂਦਾ ਰਿਹਾ, ਵਾਅਦਾ ਕੀਤਾ, ਮੁੱਕਰ ਗਿਆ। ਮੁੜ ਕੇ ਫੇਰ ਜੇ ਕਿਸਾਨ ਦਿੱਲੀ ਵੱਲ ਨੂੰ ਜਾਣ ਲੱਗਿਆ ਤੇ ਸ਼ੰਭੂ ਬਾਰਡਰ ਤੇ ਰੋਕ ਕੇ, ਵੱਡੀਆਂ ਵੱਡੀਆਂ ਦੀਵਾਰਾਂ ਬਣਾ ਕੇ, ਕਿੱਲ ਗੱਡ ਕੇ, ਵੀਰੋ, ਪਾਣੀ ਦੀਆਂ ਬੁਛਾੜਾਂ, ਅੱਥਰੂ ਗੈਸ, ਪਲਾਸਟਿਕ ਦੀਆਂ ਗੋਲੀਆਂ, ਹੋਰ ਕੀ ਕੀ ਨਹੀਂ ਕੀਤਾ। ਸਾਡੇ ਇੱਕ ਨੌਜਵਾਨ ਦੀ ਜਾਨ ਚਲੀ ਗਈ, ਪੰਜ ਛੇ ਬੰਦੇ ਦੇ ਅੱਖਾਂ ਚਲੀਆਂ ਗਈਆਂ, ਕਈਆਂ ਦੇ ਜਿਹੜੇ ਅੱਜ ਤੱਕ ਵੀ ਫੱਟੜ ਹੋ ਕੇ ਬੈਠੇ ਆ। ਪੰਜਾਬ ਦਾ ਅੰਨਦਾਤਾ ਕਿਸਾਨ।
ਸੋ ਇਸ ਨਗਰ ਦੇ
ਸਤਿਕਾਰਯੋਗ ਬਲਵੀਰ ਸਿੰਘ ਜੀ ਪਗਲਾਣਾ, ਸਤਿ ਸ੍ਰੀ ਅਕਾਲ। ਜਗਤਾਰ ਸਿੰਘ ਜੀ ਕੁੰਭਰਨੀ, ਗੁਰਮਿੰਦਰ ਸਿੰਘ ਜੀ ਘੁੰਗਰਨੀ ਸਾਡੇ ਯੂਥ ਦੇ ਪ੍ਰਧਾਨ ਨੇ, ਉਹਨਾਂ ਦਾ ਵੀ ਸਨਮਾਨ ਕਰਨਾ। ਸਾਡੀ ਸੰਘਾ ਮੋਨਾ ਕਲਾਂ ਤੋਂ।
ਸਰਪੰਚ ਤੋਂ ਉਹਨਾਂ ਦਾ ਵੀ ਸਨਮਾਨ। ਮੇਰੇ ਬੜੇ ਸਤਿਕਾਰਯੋਗ ਨੇ ਠੰਡਲ ਸਾਹਿਬ ਦੇ ਭਤੀਜੇ ਆ, ਉਹਨਾਂ ਦਾ ਵੀ ਸਨਮਾਨ ਕਰਨਾ ਹੈ, ਉਹ ਵੀ ਆਉਣ। ਇਹਦਾ ਵੀ ਬਹੁਤ ਯੋਗਦਾਨ ਆ।
ਇਸ ਦੇ ਨਾਲ ਹੀ ਦੇ ਤੱਕੜੀ ਦੇ ਨਿਸ਼ਾਨ ਦੇ ਉੱਤੇ ਲਾ ਕੇ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਲੋਕ ਸਭਾ ਵਿੱਚ ਭੇਜੀਏ। ਸੋ ਨਿਹਾਲ। ਸਤਿ ਸ੍ਰੀ ਅਕਾਲ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਮੈਂ ਇਸ ਨਗਰ ਤੋਂ ਬੇਨਤੀ ਕਰਾਂਗਾ ਕਿ ਬਹੁਤ ਲੰਬੇ
ਸਮੇਂ ਜਨਰਲ ਪੰਜਾਬ।
ਸੋ ਆਪਾਂ ਤੁਹਾਡੀ ਜਿਹੜੀ ਇੱਕ ਇੱਕ ਵੋਟ ਹੈ।